ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਦਾਲ ਮਖਣੀ। ਅਸੀਂ ਇੱਕ ਰਾਤ ਪਹਿਲਾਂ ਇੱਕ ਦਾਲ ਦੀ ਕੌਲੀ ਮਾਹਾਂ ਦੀ ਸਾਬਤਿਆਂ ਦੀ ਲਈ ਤੇ ਅੱਧੀ ਕੌਲੀ ਲਈ ਅਸੀਂ ਰਾਜਮਾਹਾਂ ਦੀ। ਇਹਨੂੰ ਆਪਾਂ ਨੇ ਦੋ ਤਿੰਨ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਕੇ ਫਿਰ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਪਾਣੀ ਪਾ ਕੇ ਆਪਾਂ ਨੇ ਰਾਤ ਭਰ ਵਾਸਤੇ ਇਹਨੂੰ ਡੁਬੋ ਕੇ ਰੱਖਤਾ। ਹੁਣ ਆਪਾਂ ਬਣਾਵਾਂਗੇ ਦਾਲ। ਦਾਲ ਨੂੰ ਹੁਣ ਜਿਹੜੇ ਪਾਣੀ 'ਚ ਆਪਾਂ ਨੇ ਡੁਬੋਇਆ, ਉਹ ਪਾਣੀ ਵਿੱਚ ਚੰਗੀ ਤਰ੍ਹਾਂ ਮਲ ਕੇ ਧੋ ਲੈਣਾ। ਧੋ ਕੇ ਫਿਰ ਇਹਨੂੰ ਇੱਕ ਵਾਰੀ ਸਾਫ਼ ਪਾਣੀ 'ਚ ਧੋਵਾਂਗੇ, ਕਿਉਂਕਿ ਦਾਲ ਆ ਜਿਹੜੀ ਇਹਦੇ ਵਿੱਚ ਬਹੁਤ ਜ਼ਿਆਦਾ ਬੈ ਹੁੰਦੀ ਹੈ। ਇਹਨੂੰ ਆਪਾਂ ਤਿੰਨ ਚਾਰ ਪਾਣੀਆਂ ਦੇ ਵਿੱਚ ਧੋਣਾ ਬਹੁਤ ਜਿਹੜਾ ਜ਼ਰੂਰੀ ਹੈ। ਅਤੇ ਦੇਖੋ, ਦਾਲ ਸਾਡੀ ਬਿਲਕੁਲ ਨਰਮ ਹੋ ਗਈ। ਇਹਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ। ਹਾਂਜੀ, ਹੁਣ ਆਪਾਂ ਪਾਵਾਂਗੇ ਪਾਣੀ। ਜਿਹੜੀ ਦਾਲ ਦੇ ਵਿੱਚ ਪਾਣੀ ਆ, ਉਹ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਪਾਉਣਾ, ਉਨਾ ਕੁ ਪਾਣੀ ਪਾਉਣਾ ਦਾਲ ਥੱਲੇ ਵੀ ਨਾ ਲੱਗੇ ਅਤੇ ਪਾਣੀ ਜ਼ਿਆਦਾ ਵੀ ਨਾ ਹੋਵੇ। ਹਾਂਜੀ, ਹੁਣ ਆਪਾਂ ਦਾਲ ਨੂੰ ਪਾਣੀ ਦੇ ਵਿੱਚ ਪਾ ਦੇਵਾਂਗੇ ਅਤੇ ਆਪਾਂ ਇਹਨੂੰ ਚਾਰ ਸੀਟੀਆਂ ਮਰਵਾਵਾਂਗੇ। ਦਾਲ ਸਾਡੀ ਬਿਲਕੁਲ ਸੋਫਟ ਹੋ ਗਈ, ਇਹਨੇ ਚਾਰ ਸੀਟੀਆਂ ਦੇ ਵਿੱਚ ਪੂਰੀ ਤਰ੍ਹਾਂ ਤਿਆਰ ਹੋ ਜਾਣਾ। ਹੁਣ ਆਪਾਂ ਕੜਛੀ ਨਾਲ ਇਹਨੂੰ ਪਾਣੀ ਦੇ ਵਿੱਚ ਮਿਕਸ ਕਰ ਦੇਵਾਂਗੇ। ਹੁਣ ਦੇਖੋ, ਦਾਲ ਸਾਡੀ ਰਿੱਝਣ ਲੱਗ ਗਈ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਨਮਕ। ਨਮਕ ਅਸੀਂ ਇੱਕ ਵਾਰ ਦੇ ਵਿੱਚ ਹੀ ਜਿੰਨੇ ਦੀ ਸਾਨੂੰ ਲੋੜ ਹੈ ਉਨਾ ਆਪਾਂ ਨਮਕ ਪਾਵਾਂਗੇ। ਇੱਕ ਚਮਚ ਪਾਇਆ ਸੀ ਬੜਾ ਦੇਗੀ ਮਿਰਚ ਦਾ। ਆਪਾਂ ਦਾਲ ਨੂੰ ਹਿਲਾਤਾ ਅਤੇ ਹੁਣ ਆਪਾਂ ਕੁੱਕਰ ਨੂੰ ਬੰਦ ਕਰਾਂਗੇ। ਆਪਾਂ ਮਰਵਾਉਂਦੇ ਚਾਰ ਸੀਟੀਆਂ। ਇੱਕ ਪਾਸੇ ਆਪਾਂ ਕੁੱਕਰ ਧਰਤਾ ਅਤੇ ਦੂਜੇ ਪਾਸੇ ਆਪਾਂ ਜਿਹੜਾ ਤੜਕਾ ਜਿਹੜਾ ਤਿਆਰ ਕਰਦੇ ਹਾਂ। ਅਸੀਂ ਪਿਆਜ਼ ਚੀਰ ਲਏ, ਹਰੀ ਮਿਰਚ ਅਤੇ ਸੁੱਕੇ ਜਿਹੜੇ ਮਸਾਲੇ ਸੀ ਉਹ ਲੈ ਲਏ, ਅਦਰਕ ਅਤੇ ਜਿਹੜੇ ਟਮਾਟਰ ਆ ਉਹਨਾਂ ਨੂੰ ਅਸੀਂ ਮਿਕਸੀ ਦੇ ਕੱਪ 'ਚ ਪਾ ਕੇ ਗ੍ਰਾਈਂਡ ਕਰ ਲਿਆ। ਇੱਕ ਪਾਸੇ ਆਪਾਂ ਇੰਨੇ ਲਾਉਂਦੇ ਹਾਂ ਤੜਕਾ। ਅਸੀਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਈ ਕਿਉਂਕਿ ਤੜਕਾ ਸਾਡਾ ਜ਼ਿਆਦਾ ਹੈ। ਉਹਦੇ ਵਿੱਚ ਅਸੀਂ ਇੱਕ ਬੜੀ ਇਲਾਇਚੀ ਅਤੇ ਅੱਧਾ ਚਮਚ ਜਿਹੜਾ ਪਾਇਆ ਜੀਰੇ ਦਾ। ਇਹਨੂੰ ਆਪਾਂ ਹਲਕਾ ਜਿਹਾ ਬਰਾਊਨ ਕਰਾਂਗੇ ਅਤੇ ਫਿਰ ਪਾਵਾਂਗੇ ਆਪਾਂ ਲਸਣ। ਲਸਣ ਅਸੀਂ ਜ਼ਿਆਦਾ ਮਾਤਰਾ ਦੇ ਵਿੱਚ ਲਿਆ ਕਿਉਂਕਿ ਦਾਲ ਆ ਜਿਹੜੀ ਉਹ ਬਹੁਤ ਬੈ ਹੁੰਦੀ ਹੈ। ਇਹਦੇ ਵਾਸਤੇ ਸਾਨੂੰ ਲਸਣ, ਅਦਰਕ, ਪਿਆਜ਼ ਜਿਹੜਾ ਜ਼ਿਆਦਾ ਪਾਉਣਾ ਪੈਂਦਾ ਅਤੇ ਅਸੀਂ ਲਸਣ ਨੂੰ ਵੀ ਹਲਕਾ ਜਿਹਾ ਬਰਾਊਨ ਕਰਾਂਗੇ।
ਹਾਂਜੀ, ਲਸਣ ਬਰਾਊਨ ਹੋ ਗਿਆ ਤੇ ਹੁਣ ਪਾਇਆ ਅਸੀਂ ਅਦਰਕ। ਅਦਰਕ ਅਸੀਂ ਇੱਕ ਬੜਾ ਚਮਚ ਪਾਇਆ ਤੇ ਉਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਆਪਣੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਤਾਂ ਕਿ ਅਦਰਕ ਜਿਹੜਾ ਪੂਰੀ ਤਰ੍ਹਾਂ ਬਰਾਊਨ ਹੋ ਜਾਵੇ। ਤੇ ਹੁਣ ਪਾਏ ਅਸੀਂ ਪਿਆਜ਼। ਅਸੀਂ ਪਿਆਜ਼ਾਂ ਨੂੰ ਬਹੁਤ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਤਾਂ ਇਹਨੂੰ ਆਪਾਂ ਮਿਕਸੀ ਦੇ ਕੱਪ ਵਿੱਚ ਵੀ ਗ੍ਰਾਈਂਡ ਕਰ ਸਕਦੇ ਤੇ, ਪਰ ਅਸੀਂ ਇਹਨੂੰ ਬਹੁਤ ਜ਼ਿਆਦਾ ਬਰੀਕ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਹੁਣ ਆਪਾਂ ਹਲਕਾ ਜਿਹਾ ਪਿਆਜ਼ਾਂ ਨੂੰ ਬਰਾਊਨ ਕਰਾਂਗੇ। ਹਾਂਜੀ, ਪਿਆਜ਼ ਬਰਾਊਨ ਹੋ ਗਏ। ਹੁਣ ਪਾਇਆ ਅਸੀਂ ਚਮਚ ਦਾ ਚੌਥਾ ਹਿੱਸਾ ਹਿੰਗ। ਹਿੰਗ ਹੈ ਜਿਹੜੀ ਉਹ ਮਾਹਾਂ ਦੀ ਦਾਲ ਦੇ ਵਿੱਚ ਬਹੁਤ ਜ਼ਰੂਰੀ ਹੈ। ਇਹ ਸਾਨੂੰ ਆਪਣੇ ਲੋੜ ਦੇ ਅਨੁਸਾਰ ਜਿਹੜੀ ਬਹੁਤ ਜ਼ਰੂਰੀ ਹੈ। ਤੇ ਹੁਣ ਪਾਈਆਂ ਅਸੀਂ ਹਰੀ ਮਿਰਚ। ਹਰੀ ਮਿਰਚ ਨੂੰ ਅਸੀਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਤੜਕੇ ਦੇ ਵਿੱਚ ਹਲਕਾ ਜਿਹਾ ਭੁੰਨ ਲਵਾਂਗੇ। ਹਾਂਜੀ, ਸਾਰਾ ਸਾਡਾ ਜਿਹੜਾ ਮਸਾਲਾ ਤਿਆਰ ਹੋ ਗਿਆ ਤੇ ਹੁਣ ਅਸੀਂ ਲਾਸਟ ਵਿੱਚ ਪਾਵਾਂਗੇ ਟਮਾਟਰ। ਟਮਾਟਰਾਂ ਨੂੰ ਅਸੀਂ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਪਾਂ ਟਮਾਟਰਾਂ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਟਮਾਟਰਾਂ ਦਾ ਜਿਹੜਾ ਪਾਣੀ ਹੈ ਪੂਰੀ ਤਰ੍ਹਾਂ ਸੋਖ ਨਾ ਹੋ ਜਾਵੇ, ਤਾਂ ਕਿ ਜਿਹੜੇ ਟਮਾਟਰਾਂ ਦਾ ਕੱਚਾ ਪਾਣਾ ਉਹ ਨਾ ਰਹਿ ਜਾਵੇ। ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ। ਹਾਂਜੀ, ਹੁਣ ਪਾਈ ਅਸੀਂ ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਦੋ ਤਿੰਨ ਪਾਈਆਂ ਤੇ ਅਸੀਂ ਹਰੀ ਮਿਰਚ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਜਿਹੜਾ ਸਾਡਾ ਮਸਾਲਾ ਭੁੱਜ ਕੇ ਕਿੰਨਾ ਵਧੀਆ ਤਿਆਰ ਹੋਇਆ। ਇਹ ਅੱਧਾ ਚਮਚ ਪਾਇਆ ਅਸੀਂ ਕਸੂਰੀ ਮੇਥੀ ਦਾ। ਕਸੂਰੀ ਮੇਥੀ ਹੈ ਜਿਹੜੀ ਉਹ ਸਬਜ਼ੀ ਦਾ ਟੇਸਟ ਵਧਾਉਂਦੀ ਹੈ। ਇਹ ਵੀ ਬਹੁਤ ਜ਼ਰੂਰੀ ਹੈ ਪਾਉਣੀ। ਅਸੀਂ ਅੱਧਾ ਚਮਚ ਮਿਕਸ ਕਰ ਦੇਵਾਂਗੇ। ਹਾਂਜੀ, ਹੁਣ ਦੇਖੋ ਅੱਧਾ ਚਮਚ ਪਾਇਆ ਅਸੀਂ ਧਨੀਆ ਪਾਊਡਰ। ਧਨੀਆ ਪਾਊਡਰ ਹੈ ਜਿਹੜਾ ਮਾਹਾਂ ਦੀ ਦਾਲ ਨੂੰ ਬਹੁਤ ਹੀ ਸਵਾਦਿਸ਼ਟ ਬਣਾਉਂਦਾ। ਇਹ ਮਾਹਾਂ ਦੀ ਦਾਲ ਵਾਸਤੇ ਬਹੁਤ ਹੀ ਜ਼ਰੂਰੀ ਹੈ। ਇਹ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਵੀ ਪਾ ਸਕਦੇ ਹਾਂ। ਜਿਹੜੀ ਸਾਡੀ ਦਾਲ ਆ ਉਹ ਇੱਕ ਕੌਲੀ ਹੈ, ਉਹਦੇ ਹਿਸਾਬ ਦੇ ਨਾਲ ਹੀ ਜਿਹੜੇ ਅਸੀਂ ਮਸਾਲੇ ਪਾਏ ਆ। ਦੇਗੀ ਮਿਰਚ ਅਤੇ ਧਨੀਆ ਪਾਊਡਰ ਇਹ ਮਾਹਾਂ ਦੀ ਦਾਲ ਨੂੰ ਬਹੁਤ ਹੀ ਸਵਾਦਿਸ਼ਟ ਬਣਾਉਂਦੇ ਆ। ਹਾਂਜੀ, ਹੁਣ ਅਸੀਂ ਕੁੱਕਰ ਖੋਲ੍ਹ ਕੇ ਦੇਖਿਆ, ਦਾਲ ਆ ਜਿਹੜੀ ਸਾਡੀ ਪੂਰੀ ਤਰ੍ਹਾਂ ਬਣ ਗਈ। ਹੁਣ ਆਪਾਂ ਇਹਨੂੰ ਕੜਛੀ ਦੇ ਨਾਲ ਮੈਸ਼ ਕਰਾਂਗੇ।
ਤੇ ਇਹਨੂੰ ਆਪਾਂ ਮਧਾਣੀ ਨਾਲ ਮੈਸ਼ ਕਰਦੇ ਹਾਂ ਤਾਂ ਕਿ ਇਹ ਪੂਰੀ ਤਰ੍ਹਾਂ ਮਿਕਸ ਹੋ ਜਾਵੇ। ਆਪਾਂ ਨੇ ਬਹੁਤ ਜ਼ਿਆਦਾ ਮਿਕਸ ਨਹੀਂ ਕਰਨਾ ਤਾਂ ਕਿ ਜਿਹੜੇ ਦਾਣੇ ਆ ਉਹ ਸਾਡੇ ਪੂਰੀ ਤਰ੍ਹਾਂ ਮਿਕਸ ਨਾ ਹੋ ਜਾਵੇ। ਆਪਾਂ ਨੇ ਇਹਨੂੰ ਹਲਕੇ ਹਲਕੇ ਘੁਮਾ ਕੇ ਮਧਾਣੀ ਇਹਨੂੰ ਆਪਾਂ ਨੇ ਮਿ ਮਿਕਸ ਕਰ ਲੈਣਾ ਕਿ ਜਿਹੜੀ ਸਾਡੀ ਦਾਲ ਆ ਉਹ ਘੁਲੀ ਘੁਲੀ ਜਿਹੀ ਲੱਗੇ, ਦੇਖਣ ਵਿੱਚ ਵਧੀਆ ਲੱਗੂਗੀ ਅਤੇ ਖਾਣ ਵਿੱਚ ਵੀ ਬਹੁਤ ਸਵਾਦਿਸ਼ਟ ਤਿਆਰ ਹੋਊਗੀ। ਹਾਂਜੀ, ਅਸੀਂ ਦੋ ਕੁ ਮਿੰਟ ਮਧਾਣੀ ਮਧਾਣੀ ਨਾਲ ਦਾ ਦਾਲ ਨੂੰ ਮਿਕਸ ਕਰਤਾ। ਦੇਖੋ, ਸਾਡੀ ਜਿਹੜੀ ਦਾਲ ਬਣ ਕੇ ਬਹੁਤ ਵਧੀਆ ਤਿਆਰ ਹੋਈ ਹੈ। ਦਾਲ ਨੂੰ ਹੋਰ ਵੀ ਜ਼ਿਆਦਾ ਵਧੀਆ ਬਣਾਉਣ ਵਾਸਤੇ ਆਪਾਂ ਅੱਧਾ ਚਮਚ ਦੇਗੀ ਮਿਰਚ ਹੋਰ ਵੀ ਪਾ ਸਕਦੇ ਹਾਂ। ਹਾਂਜੀ, ਸਾਡਾ ਜਿਹੜਾ ਤੜਕਾ ਉਹ ਭੁੰਨ ਹੋ ਗਿਆ ਅਤੇ ਹੁਣ ਜਿਹੜੀ ਦਾਲ ਆਪਾਂ ਨੇ ਉਹ ਤੜਕੇ ਦੇ ਵਿੱਚ ਪਾ ਦਿੱਤੀ। ਇੱਕ ਪਾਸੇ ਅਸੀਂ ਪਾਣੀ ਗਰਮ ਧਰਿਆ ਹੋਇਆ ਅਤੇ ਗੈਸ ਜਿਹੜਾ ਅਸੀਂ ਸਿਮ 'ਤੇ ਕਰਿਆ ਹੋਇਆ, ਦਾਲ ਥੱਲੇ ਨਾ ਲੱਗ ਜਾਵੇ, ਇਸ ਕਰਕੇ ਹੁਣ ਅਸੀਂ ਇਹਨੂੰ ਪੂਰੀ ਤਰ੍ਹਾਂ ਪਹਿਲਾਂ ਮਿਕਸ ਕਰਾਂਗੇ ਅਤੇ ਫਿਰ ਇਹਦੇ ਵਿੱਚ ਪਾਉਂਦੇ ਹਾਂ ਅੱਧਾ ਪੌਣਾ ਗਲਾਸ ਪਾਣੀ ਦਾ। ਦਾਲ ਨੂੰ ਆਪਾਂ ਪਤਲੀ ਜਾਂ ਗਾੜ੍ਹੀ ਕਰਨਾ, ਇਹ ਆਪਣੇ ਪਾਣੀ ਆਪਣੇ ਹਿਸਾਬ ਦੇ ਨਾਲ ਆਪਾਂ ਪਾ ਸਕਦੇ ਹਾਂ। ਅਸੀਂ ਅੱਧਾ ਗਲਾਸ ਜਿਹੜਾ ਪਾਣੀ ਦਾ ਪਾਇਆ, ਸਾਡੇ ਹਿਸਾਬ ਦੇ ਨਾਲ ਜਿਹੜੀ ਸਾਡੀ ਦਾਲ ਉਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੋਊਗੀ। ਦੇਖੋ, ਸਾਡੀ ਦਾਲ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗਦੀ ਹੈ। ਅਤੇ ਹੁਣ ਪਾਵਾਂਗੇ ਅਸੀਂ ਗਰਮ ਮਸਾਲਾ। ਬਿਲਕੁਲ ਰੈਸਟੋਰੈਂਟ ਦੀ ਤਰ੍ਹਾਂ ਆਪਾਂ ਤਿਆਰ ਕਰੀ ਹੈ। ਰੈਸਟੋਰੈਂਟ ਦੇ ਵਿੱਚ ਦਾਲ ਦੇ ਵਿੱਚ ਹਲਦੀ ਜਿਹੜੀ ਉਹ ਨਹੀਂ ਪਾਉਂਦੇ, ਆਪਾਂ ਵੀ ਜਿਹੜੀ ਹਲਦੀ ਨਹੀਂ ਪਾਈ। ਫੇਰ ਵੀ ਦੇਖੋ, ਸਾਡੀ ਜਿਹੜੀ ਦਾਲ ਉਹ ਬਣ ਕੇ ਬਹੁਤ ਵਧੀਆ ਦੇਖਣ 'ਚ ਲੱਗ ਰਹੀ ਅਤੇ ਖਾਣ ਵਿੱਚ ਵੀ ਬਹੁਤ ਹੀ ਸਵਾਦਿਸ਼ਟ ਹੈ। ਅੱਧੀ ਕੜਛੀ ਪਾਈ ਅਸੀਂ ਮੱਖਣ ਦੀ, ਮੱਖਣ ਅਸੀਂ ਘਰ ਦਾ ਬਣਾਇਆ ਹੋਇਆ, ਅਤੇ ਨਾਲ ਨਾਲ ਪਾਈ ਆਪਾਂ ਮਲਾਈ। ਮਲਾਈ ਵੀ ਅਸੀਂ ਆਪਣੇ ਘਰ ਦੀ ਪਾਈ ਹੈ। ਜਿਹੜੀ ਸਾਡੀ ਦਾਲ ਆ ਉਹ ਬਣ ਕੇ ਬਹੁਤ ਵਧੀਆ ਤਿਆਰ ਹੋਈ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।